ਮਨਦੀਪ ਆਪਣੇ ਪਿਤਾ ਨਾਲ ਕਦੇ ਵੀ ਜ਼ਿਆਦਾ ਗੱਲ ਨਹੀਂ ਕਰਦਾ ਸੀ। ਹਮੇਸ਼ਾ ਬਿਜ਼ੀ, ਹਮੇਸ਼ਾ ਕੰਮ, ਹਮੇਸ਼ਾ ਬਾਅਦ ਵਿੱਚ ਗੱਲ ਕਰਾਂਗੇ, ਐਦਾਂ ਕਹਿ ਕੇ ਉਹ ਫੋਨ ਕੱਟ ਦਿੰਦਾ। ਪਿਤਾ ਹਰ ਰੋਜ਼ ਇੱਕ ਸਮੇਂ ਕਾਲ ਕਰਦਾ, "ਪੁੱਤ, ਖਾਣਾ ਖਾ ਲਿਆ ਹੈ?" ਮਨਦੀਪ ਕਹਿੰਦਾ, "ਹਾਂ ਪਾਪਾ, ਬਾਅਦ ਵਿੱਚ ਗੱਲ ਕਰਾਂਗੇ।" ਇੱਕ ਦਿਨ ਪਿਤਾ ਦੀ ਕਾਲ ਆਈ। ਮਨਦੀਪ ਦਫ਼ਤਰ ਦੀ ਮੀਟਿੰਗ ਵਿੱਚ ਸੀ। ਉਸਨੇ ਕਾਲ ਵੇਖ ਕੇ ਫੋਨ ਪਾਸੇ ਰੱਖ ਦਿੱਤਾ। ਉਹ ਸੋਚਦਾ ਰਿਹਾ, ਬਾਅਦ ਵਿੱਚ ਕਰ ਲਵਾਂਗਾ, ਪਰ ਉਸ ਨੇ ਬਾਅਦ ਵਿੱਚ ਕਾਲ ਨਹੀਂ ਕੀਤੀ। ਸ਼ਾਮ ਨੂੰ ਪਿੰਡ ਤੋਂ ਕਾਲ ਆਈ, "ਪੁੱਤ, ਤੇਰੇ ਪਾਪਾ ਦਾ ਹਾਰਟ ਅਟੈਕ ਆ ਗਿਆ ਹੈ, ਉਹ ਹੁਣ ਦੁਨੀਆ ਤੇ ਨਹੀਂ ਰਹੇ।" ਮਨਦੀਪ ਦੀ ਰੂਹ ਕੰਬ ਗਈ। ਉਹ ਦੌੜਦਾ ਹੋਇਆ ਪਿੰਡ ਪਹੁੰਚਿਆ। ਉਸਦੇ ਪਾਪਾ ਦਾ ਫੋਨ ਬਿਸਤਰੇ ਦੇ ਕੋਲ ਪਿਆ ਸੀ। ਸਕਰੀਨ ਤੇ ਇੱਕ ਅਧੂਰਾ ਮੈਸੇਜ ਸੀ, "ਮਨਦੀਪ, ਅੱਜ ਵੇਖ, ਤੇਰਾ ਮਨਪਸੰਦ ਦਾ ਖਾਣਾ ਬਣਾਇਆ ਹੈ, ਘਰ ਜ਼ਰੂਰ ਆਈਂ।" ਮਨਦੀਪ ਦੇ ਹੱਥ ਕੰਬਣ ਲੱਗ ਪਏ। ਉਹ ਫੋਨ ਨੂੰ ਛਾਤੀ ਨਾਲ ਲਾ ਕੇ ਉੱਚੀ-ਉੱਚੀ ਰੋਣ ਲੱਗ ਪਿਆ। ਉਸ ਨੂੰ ਸਮਝ ਆ ਗਿਆ ਸੀ, ਜਿਨ੍ਹਾਂ ਨੂੰ ਅਸੀਂ ਫੁਰਸਤ ਨਹੀਂ ਦਿੰਦੇ, ਇਹ ਕਹਿ ਕੇ ਟਾਲ ਦਿੰਦੇ ਹਾਂ ਕਿ ਬਾਅਦ ਵਿੱਚ ਗੱਲ ਕਰਾਂਗੇ, ਉਹੀ ਸਾਡੇ ਲਈ ਸਭ ਤੋਂ ਵੱਡੀ ਫੁਰਸਤ ਬਣਨ ਲਈ।